ਅੱਜ ਭਵਾਨੀਗੜ੍ਹ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ਼ ਵਿਨਰਜੀਤ ਗੋਲਡੀ ਦੀ ਅਗਵਾਈ ਹੇਠ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਵਿਖੇ ਅਮਰ ਸ਼ਹੀਦ ਅਤੇ ਪੰਜਾਬ ਦੀਆਂ ਹੱਕਾਂ ਦੀ ਆਵਾਜ਼ ਰਹੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 40ਵੀਂ ਬਰਸੀ ਨੂੰ ਸਮਰਪਿਤ ਇੱਕ ਅਹਿਮ ਮੀਟਿੰਗ ਕਰਵਾਈ ਗਈ। ਇਹ ਮੀਟਿੰਗ ਸੰਗਰੂਰ ਦੇ ਹਲਕੇ ਦੇ ਅਹੁਦੇਦਾਰਾਂ ਤੇ ਪਿੰਡ ਪੱਧਰੀ ਆਗੂਆਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਹਾਜ਼ਰੀ ਵਿੱਚ ਹੋਈ, ਜਿਸ ਦੌਰਾਨ ਵਿਸ਼ੇਸ਼ ਤੌਰ ਤੇ 20 ਅਗਸਤ ਨੂੰ ਬਰਸੀ ਸੰਬੰਧੀ ਸਮਾਗਮ ਲਈ ਡਿਊਟੀਆਂ ਸੌਂਪੀਆਂ ਗਈਆਂ। ਭਵਾਨੀਗੜ੍ਹ ਬਲਾਕ ਤੋਂ 40 ਬੱਸਾਂ ਦੀ ਵਿਵਸਥਾ ਕੀਤੀ ਜਾਵੇਗੀ। ਜੋ ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਕੀਤੀ ਗਈ ਹੈ, ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਕੌਮ ਦੇ ਮਹਾਨ ਸ਼ਹੀਦ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਦੇ ਸਬੰਧ ਦੇ ਵਿੱਚ ਇਹ ਹਲਕਾ ਸੰਗਰੂਰ ਦੇ ਅਹੁਦੇਦਾਰ ਸਾਹਿਬਾਨ ਦੀ ਮੀਟਿੰਗ ਰੱਖੀ ਗਈ ਹੈ, ਕਿਉਂਕਿ ਆਉਣ ਵਾਲੀ 20 ਅਗਸਤ ਨੂੰ ਸੰਤਾਂ ਦੀ ਬਰਸੀ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਮਨਾਈ ਜਾਣੀ ਹੈ। ਸੰਤ ਉਹ ਜਿਨ੍ਹਾਂ ਨੇ ਆਪਣੀ ਸ਼ਹਾਦਤ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਦਿੱਤੀ, ਜਿਨ੍ਹਾਂ ਦੀ ਸ਼ਹਾਦਤ ਜਿਹੜੀ ਸੀ ਉਹ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਚੰਗੇ ਲਈ ਸੀ, ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਉੱਥੇ ਅਸੀਂ ਸਾਰੀ ਸੰਗਤ ਦੀ ਬਣਦੀ ਹੈ ਕਿ ਉਹਨਾਂ ਨੂੰ ਅਸੀਂ ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੇ ਕੀਤੀਆਂ ਕੁਰਬਾਨੀਆਂ ਨੂੰ ਯਾਦ ਕਰੀਏ। ਸੋ ਉਹਦੇ ਤਹਿਤ ਹਲਕਾ ਸੰਗਰੂਰ ਦੇ ਅਹੁਦੇਦਾਰਾਂ ਦੀ ਮੀਟਿੰਗ ਕਰਕੇ ਅਸੀਂ ਡਿਊਟੀਆਂ ਲਾਈਆਂ ਨੇ ਕਿ ਹਲਕੇ ਦੇ ਵਿੱਚੋਂ, ਕਿਉਂਕਿ ਹਰ ਹਲਕੇ ਦੇ ਵਿੱਚ ਹੀ ਧੂਰੀ, ਸੁਨਾਮ, ਦਿੜਬਾ, ਲਹਿਰਾ, ਸਾਰੇ ਹਲਕਿਆਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਤੇ ਬੜਾ ਹੀ ਭਾਰੀ ਉਤਸ਼ਾਹ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਅੱਗੇ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲ ਰਿਹਾ ਹੈ ਤੇ ਬੜੀ ਭਾਰੀ ਇਕੱਤਰਤਾ ਜਿਹੜੀ ਹੈ ਉਹ ਲੌਂਗੋਵਾਲ ਭਾਈ ਮਨੀ ਸਿੰਘ ਖਾਲਸਾ ਕਾਲਜ ਵਿਖੇ ਜਿਹੜੀ ਹੈ 20 ਅਗਸਤ ਨੂੰ ਸਵੇਰੇ 10 ਵਜੇ ਬਰਸੀ ਦਾ ਜਿਹੜਾ ਆਯੋਜਨ ਕੀਤਾ ਜਾਵੇਗਾ ਤੇ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣਗੇ।
ਕਿੰਨੇ ਕੁ ਲੋਕ ਜਿਹੜੇ ਹੈਗੇ ਨੇ ਹਲਕੇ ਦੇ ਵਿੱਚ ਜਾ ਰਹੇ ਨੇ ਜੀ ਹਲਕਾ?
ਹਲਕੇ ਦੇ ਵਿੱਚੋਂ ਜੀ ਅਸੀਂ ਤਕਰੀਬਨ ਅੱਜ ਜਿਹੜਾ ਅੱਜ ਟਾਰਗੇਟ ਦਿੱਤਾ, ਅਸੀਂ ਤਕਰੀਬਨ 40 ਬੱਸਾਂ ਦਾ ਟਾਰਗੇਟ ਦਿੱਤਾ ਹੈ। ਮਤਲਬ ਅਸੀਂ 35-40 ਬੱਸਾਂ ਦੇ ਕਰੀਬ ਜਿਹੜੀ ਹਰ ਬਰਸੀ ਤੇ ਜਾਂਦੀਆਂ ਰਹੀਆਂ ਨੇ ਤੇ ਉਹ ਬੱਸਾਂ ਅਸੀਂ 40 ਦੇ ਕਰੀਬ ਬੱਸਾਂ ਜਿਹੜੀਆਂ ਨੇ ਇੱਥੋਂ ਭੇਜਣ ਦਾ ਟਾਰਗੇਟ ਹੈ।
ਕਿਹੜੇ ਕਿਹੜੇ ਆਗੂ ਉੱਥੇ ਪਹੁੰਚ ਰਹੇ ਨੇ?
ਉੱਥੇ ਦੇਖੋ, ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਫਿਰ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਤੇ ਸਾਡੀ ਉਮੀਦ, ਅਸੀਂ ਬੇਨਤੀ ਕੀਤੀ ਹੈ ਜੇ ਜਥੇਦਾਰ ਸਾਹਿਬਾਨ ਆ ਜਾਣ ਜਾਂ ਹੋਰ ਪਾਰਟੀ ਦੇ ਵੱਡੇ ਲੀਡਰ ਦਿੱਲੀ ਤੋਂ ਸਰਨਾ ਸਾਹਿਬ ਹੋਰੀ ਹੋ ਗਏ ਜਾਂ ਹੋਰ ਸਟੇਟਾਂ ਦੇ ਵਿੱਚੋਂ ਵੀ ਕੋਈ ਜਿਹੜੇ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਜਿਹੜੇ ਲੀਡਰ ਨੇ ਉਹ ਉੱਥੇ ਪਹੁੰਚਣ। ਤੇ ਸੰਤਾਂ ਨੂੰ ਦੇਖੋ, ਇੱਕ ਸਮਾਂ ਸੀ ਜਦੋਂ ਦੇਸ਼ ਦੇ ਬਹੁਤ ਵੱਡੇ ਵੱਡੇ, ਅਸੀਂ ਸਰਕਾਰਾਂ ਦੇ ਤੌਰ ਤੇ ਰਹੇ ਹਾਂ ਤਾਂ ਉਦੋਂ ਦੇਸ਼ ਦੇ ਵੱਡੇ ਵੱਡੇ ਨੇਤਾ ਜਿਹੜੇ ਸੀ ਇੱਥੇ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਆਸ਼ੀਰਵਾਦ ਲੈ ਗਏ ਨੇ ਤੇ ਦੇਸ਼ ਦੀ ਸੱਤਾ ਤੇ ਜਿਹੜਾ ਉਹਨਾਂ ਨੇ ਰਾਜ ਕੀਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖਣ ਨੂੰ ਮਿਲੂਗਾ ਕਿ ਦੁਬਾਰਾ ਉਹੀ ਕਿਤੇ ਨਾ ਕਿਤੇ ਕਮੀਆਂ ਸਾਡੇ ਜਿਹੜੀਆਂ ਲੀਡਰਾਂ ਦੀਆਂ ਪੁਰਾਣੇ ਦੀਆਂ ਰਹੀਆਂ ਸੀ, ਉਹਨਾਂ ਕਰਕੇ ਸ਼ਾਇਦ ਅਸੀਂ ਬਹੁਤੇ ਚੰਗੇ ਤਰੀਕੇ ਨਾਲ ਜਿਹੜੀਆਂ ਕੁਝ ਪਿਛਲੇ ਸਾਲਾਂ 'ਚ ਨਹੀਂ ਹੋਇਆ, ਪਰ ਆਹ ਪਿਛਲੇ 3 ਸਾਲਾਂ ਤੋਂ ਜਦੋਂ ਤੋਂ ਇੱਕ ਵਰਕਰਾਂ ਨੇ ਕਮਾਨ ਸੰਭਾਲੀ ਹੈ ਤਾਂ ਉਦੋਂ ਤੋਂ ਮੈਨੂੰ ਲੱਗਦਾ ਕਿ ਜਿਹੜੀ ਹੈ ਬਰਸੀ ਦੇ ਇਕੱਤਰਤਾ ਜਿਹੜੀ ਹੈ ਬਹੁਤ ਸੋਹਣੇ ਢੰਗ ਨਾਲ ਹੋ ਰਹੀ ਹੈ ਤੇ ਸੰਤਾਂ ਨੂੰ ਜਿਹੜੇ ਲੋਕਾਂ ਦੇ ਵਿੱਚ ਸ਼ਰਧਾ ਜਿਹੜੀ ਹੈ ਹੋਰ ਵੱਧ ਰਹੀ ਹੈ।
ਇੱਕ ਲੈਂਡ ਪੂਲਿੰਗ ਦਾ ਜਿਹੜਾ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨੇ ਦੇਣ ਦਾ ਪ੍ਰੋਗਰਾਮ ਬਣਾਇਆ ਗਿਆ।
ਜੀ ਦੇਖੋ, ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਹੈ।
ਮੈਨੂੰ ਹੈਰਾਨੀ ਇਸ ਗੱਲ ਦੀ ਹੈ, ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਲੈਂਡ ਜਿਹੜੀ ਹੈ ਜੀ, ਕਿਸਾਨ ਜਿਹੜੀ ਹੈ ਜ਼ਮੀਨ ਜੇ ਨਹੀਂ ਦੇਣੀ ਚਾਹੁੰਦਾ ਤਾਂ ਨਹੀਂ ਦਿਓ, ਤੇ ਦੂਜੇ ਪਾਸੇ ਚਿੱਠੀ ਕੱਢੀ ਜਾ ਰਹੀ ਹੈ ਕਿ ਜੇ ਤੁਸੀਂ ਜ਼ਮੀਨ ਨਹੀਂ ਦਿਓਗੇ ਤਾਂ 2013 ਦੇ ਐਕਟ ਨਾਲ ਧੱਕੇ ਨਾਲ ਲਈ ਜਾਊਗੀ। ਤੇ ਉਸ ਤੋਂ ਬਾਅਦ ਜਿਹੜੀ ਇਹ ਐਕਟ ਵਰਤ ਰਹੇ ਨੇ, 1995 ਵਾਲਾ ਐਕਟ ਵਰਤ ਰਹੇ ਨੇ। 1995 ਦੇ ਐਕਟ ਦੇ ਤਹਿਤ ਇੱਕ ਚੀਜ਼ ਦੱਸੋ ਮੈਨੂੰ, ਜਿਹੜੇ ਬੰਦੇ ਮੰਨ ਲਓ ਸਾਡੇ 4 ਕਿੱਲੇ ਨੇ, ਵਿਚਾਲੇ ਮੇਰਾ ਕਿੱਲਾ, 3 ਕਿੱਲੇ ਆਲੇ ਦੁਆਲੇ ਵਾਲੇ ਲੈ ਲਏ, ਤਾਂ ਜਿਹੜਾ ਵਿਚਾਲੇ ਵਾਲਾ ਕਿੱਲਾ ਮੰਨ ਲਓ ਜਿਹਨੇ ਉੱਥੇ ਕੋਈ ਡੇਅਰੀ ਫਾਰਮਿੰਗ ਹੈ, ਉੱਥੇ ਕੋਈ ਖੇਤੀਬਾੜੀ ਕਰਦਾ ਹੈ, ਉਹ ਜਦੋਂ ਸਾਰੀ ਆਲੇ ਦੁਆਲੇ ਬੰਦ ਕਵਰ ਹੋ ਗਈ ਤੇ ਵਿਚਾਲੇ ਵਾਲਾ ਕੰਮ ਕਿਵੇਂ ਕਰੂਗਾ? ਤੇ ਦੂਜੀ 24,000 ਏਕੜ ਕੱਲੀ ਲੁਧਿਆਣੇ ਦੀ, ਪੰਜਾਬ ਦੀ 44,000 ਏਕੜ ਦੇ ਕਰੀਬ ਜਿਹੜੀ ਹੈ ਉਹ ਜ਼ਮੀਨ ਨੂੰ ਲੈਂਡ ਪੂਲਿੰਗ 'ਚ ਲਿਆ ਜਾ ਰਿਹਾ ਹੈ। ਤੇ ਹੈਰਾਨੀ ਦੀ ਗੱਲ ਹੈ, ਕੈਲਕੂਲੇਸ਼ਨਾਂ ਸਮਝ ਨਹੀਂ ਆਉਂਦੀ ਕਿਵੇਂ ਕਰਦੇ ਨੇ। ਲੁਧਿਆਣਾ ਜੇ ਤੁਸੀਂ ਆਲੇ ਦੁਆਲੇ ਦੇਖੋ, 1000, 1500 ਏਕੜ, 2000 ਏਕੜ ਜਿਹੜਾ ਮੈਕਸਿਮਮ ਵਧਿਆ ਪਿਛਲੇ ਸਾਲਾਂ 'ਚ, ਇੰਨੇ ਸਾਲਾਂ 'ਚ। ਤੇ ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਦਾ ਟੋਟਲ ਰਕਬਾ ਜਿਹੜਾ ਉਹ 28,000 ਏਕੜ ਹੈ। ਤੇ ਜਿਹੜਾ ਇੰਨੇ 50 ਸਾਲਾਂ, 60 ਸਾਲਾਂ 'ਚ ਵਧਿਆ, ਤੇ ਇਹ 24,000 ਏਕੜ ਜਿਹੜਾ ਇੱਕ ਦਿਨ 'ਚ ਹੀ ਵਧਾ ਦੇਣਗੇ। ਸਿਰਫ ਤੇ ਸਿਰਫ ਕੀ ਹੈ ਕਿ ਅਗਲੇ ਸਾਲ ਜਿਹੜੀਆਂ ਇਹਨਾਂ ਦੀਆਂ ਸਕੀਮਾਂ, ਜਿਹੜੀਆਂ ਇਹਨਾਂ ਨੇ ਵਾਅਦੇ, ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕੀਤੇ, ਉਹਨਾਂ ਨੂੰ ਪੂਰੇ ਕਰਨ ਵਾਸਤੇ ਪੈਸੇ ਚਾਹੀਦੇ ਨੇ, ਨੰਬਰ 1। ਦੂਜਾ ਇਹਨਾਂ ਨੂੰ ਇਹ ਹੈ ਕਿ ਦਿੱਲੀ ਵਾਲੇ ਜਿਹੜੇ ਪੂਰਨ ਰੂਪ 'ਚ ਕਾਬਜ ਹੋ ਰਹੇ ਨੇ। ਦੇਖੋ, ਮੁੱਖ ਮੰਤਰੀ ਜਿਹੜਾ ਹੈ, ਇਹ ਸਾਰੀਆਂ ਅਰਬਨ ਡਿਵੈਲਪਮੈਂਟ ਜਿਹੜੀਆਂ ਏਜੰਸੀਜ਼ ਨੇ ਜਾਂ ਅਰਬਨ ਡਿਵੈਲਪਮੈਂਟ ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਦਾ ਚੇਅਰਮੈਨ ਹੁੰਦਾ ਹੈ। ਪਰ ਇਹਨਾਂ ਨੂੰ ਹਟਾ ਕੇ ਚੇਅਰਮੈਨ ਜਿਹੜਾ ਉਹ ਚੀਫ ਸੈਕਟਰੀ ਨੂੰ ਲਾਤਾ। ਫਿਰ ਹਰ ਡਿਪਾਰਟਮੈਂਟ ਦਾ ਮਿਨਿਸਟਰ ਜਿਹੜਾ ਉਹਦਾ ਮੈਂਬਰ ਹੁੰਦਾ, ਬਟ ਇਹਨਾਂ ਨੇ ਉਹ ਹਟਾ ਕੇ ਉਹਦੀ ਜਗ੍ਹਾ ਤੇ ਮੈਂਬਰ ਜਿਹੜੇ ਦਿੱਲੀਓਂ ਲਿਆ ਕੇ ਪਾ ਰੱਖੇ ਨੇ। ਸੋ ਇਹੋ ਜਿਹੇ ਹਾਲਾਤ ਬਣਾਤੇ ਵੀ ਪੰਜਾਬ ਦੇ ਵਿੱਚੋਂ ਪੈਸਾ ਲੁੱਟ ਕੇ ਉਹਨਾਂ ਨੇ ਆਪਣੇ ਘਰ ਵੀ ਭਰਨੇ ਨੇ। ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਅੱਜ ਖਜ਼ਾਨਾ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਫਿਰਦੇ ਨੇ, ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਫਿਰਦੇ ਨੇ ਅਸੀਂ ਕਰਜ਼ਾ ਮੋੜਤਾ, ਉਹ ਤੁਸੀਂ 10,000 ਕਰੋੜ ਕਰਜ਼ਾ ਜਿਹੜਾ ਉਹਦਾ ਵਿਆਜ ਮੋੜ ਦਿੰਦੇ ਹੋ, ਪਰ ਨਾਲ 20,000 ਕਰੋੜ ਕਰਜ਼ਾ ਲੈ ਲੈਂਦੇ ਹੋ। ਅੱਜ ਤੁਸੀਂ ਇਹ ਦੱਸੋ, ਜਿਹੜਾ ਰੌਲਾ ਪਾਉਂਦੇ ਸੀ 1.75 ਲੱਖ, 2 ਲੱਖ ਕਰੋੜ, 2.5 ਲੱਖ ਕਰੋੜ ਵੀ 70 ਸਾਲਾਂ 'ਚ ਖਾ ਗਏ, ਅੱਜ ਉਹਨਾਂ ਨੇ ਪਿਛਲੇ 3 ਸਾਲਾਂ 'ਚ 2 ਲੱਖ ਕਰੋੜ ਦੇ ਨੇੜੇ ਤੇੜੇ ਕਰਜ਼ਾ ਲੈ ਲਿਆ। ਤਾਂ ਕਾਹਦੇ ਲਈ ਲਿਆ? ਕੋਈ ਡਿਵੈਲਪਮੈਂਟ ਦਿਸਦੀ ਹੈ? ਕੋਈ ਸੜਕ ਬਣੀ ਦਿਸਦੀ ਹੈ? ਕੋਈ ਸਕੂਲ ਕਾਲਜ ਬਣਿਆ ਦਿਸਦਾ ਹੈ? ਸੋ ਸਿਰਫ ਇੱਕੋ ਇੱਕ ਹੈ ਕਿ ਪੈਸਾ ਖਾਣਾ ਕਿਵੇਂ ਹੈ, ਉਹਦੀ ਸਕੀਮ ਹੈ ਇਹ ਲੈਂਡ ਗ੍ਰੈਬਿੰਗ ਤੇ ਜਿਹੜਾ ਗਬਨ ਵਾਲੀ ਸਕੀਮ ਹੈ, ਲੈਂਡ ਗਬਨ ਸਕੀਮ ਹੈ ਬੇਸਿਕਲੀ ਤਾਂ ਹੈ।
ਅਕਾਲੀ ਦਲ ਦਾ ਕੀ ਰੁਖ ਰਹੂਗਾ ਜੀ ਤੁਸੀਂ?
ਅਕਾਲੀ ਦਲ ਦਾ ਜਿਹੜਾ ਰੁਖ ਹੈ ਇਸ ਚੀਜ਼ ਤੇ, ਅਕਾਲੀ ਦਲ ਦੇਖੋ ਕਿਸਾਨਾਂ ਲਈ, ਪੰਜਾਬ ਲਈ, ਕੱਲੇ ਕੱਲੇ ਇਹ ਨਾ ਸੋਚੋ ਕਿ ਕਿਸਾਨਾਂ ਦੇ ਨਾਲ ਇਹਦੇ ਵਪਾਰੀਆਂ ਦਾ ਵੀ ਨੁਕਸਾਨ ਹੋ ਰਿਹਾ। ਜੇ ਇਹ ਸਾਰੀ ਲੈਂਡ ਆਉਂਦੀ ਹੈ ਜਿਹਦੇ 'ਚ ਇਹ ਲਿਖਿਆ ਕਿ 3 ਸਾਲਾਂ ਤੱਕ ਤਾਂ 30,000 ਦੇ ਦਾਂਗੇ, ਪਰ 3 ਸਾਲਾਂ ਬਾਅਦ ਜਿਹੜਾ ਹੈ, ਉਹ ਤੋਂ ਬਾਅਦ ਬੰਦ ਹੋ ਜਾਊਗਾ ਕੰਮ। ਆ ਧੂਰੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਆਪਦਾ ਹਲਕਾ ਹੈ, ਪੀਡੀਏ ਕਰਕੇ ਇੱਕ ਕਲੋਨੀ ਹੈ, ਉਹਦੇ ਬਾਹਰ ਕੰਧਾਂ ਤੇ ਘਾਹ ਉੱਗਿਆ ਪਿਆ। ਸੋ ਜਿਹੜਾ ਅਕਾਲੀ ਦਲ ਦਾ ਰੁਖ ਇਸ ਚੀਜ਼ ਤੇ ਕਲੀਅਰ ਹੈ ਕਿ ਅਸੀਂ ਇਹ ਜਿਹੜੀ ਸਕੀਮ ਹੈ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਤੇ ਜਿਹੜਾ ਪੰਜਾਬ ਦੇ ਵਿੱਚ ਇਹੋ ਜਿਹਾ ਘਪਲੇਬਾਜ਼ੀ ਜਿਹੜੀ ਚੱਲ ਰਹੀ ਹੈ, ਉਹਦੇ ਤੇ ਜਿੱਥੇ ਪਹਿਲਾਂ ਲੁਧਿਆਣਾ, ਫਿਰ ਮੋਹਾਲੀ, ਹੁਣ ਆਉਣ ਵਾਲੇ ਸਮੇਂ 'ਚ ਪਟਿਆਲਾ, ਮੋਗਾ, ਬਠਿੰਡਾ, ਜਿੱਥੇ ਜਿੱਥੇ ਹੋਊਗਾ ਉੱਥੇ ਉੱਥੇ ਧਰਨੇ ਮੁਜ਼ਾਹਰੇ ਹੋਣਗੇ। ਇਹ ਸਕੀਮ ਕਿਸੇ ਵੀ ਹੱਦ ਤੱਕ ਜਿਹੜੀ ਹੈ ਇਹ ਕਾਮਯਾਬ ਨਹੀਂ ਹੋਣ ਦੇਵਾਂਗੇ। ਦੂਸਰੀ ਗੱਲ ਜਿਹੜੀ ਹੈ, ਇਹੋ ਜਿਹੇ ਲੋਕ ਜਿਹੜੇ ਪੰਜਾਬ ਦੇ ਉੱਪਰ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੋਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਅਕਾਲੀ ਦਲ ਮੂੰਹ ਤੋੜ ਜਵਾਬ ਦੂਗਾ, ਚਾਹੇ ਕਿਸੇ ਪੱਧਰ ਤੱਕ ਧਰਨੇ ਲਾਉਣੇ ਪੈਣ, ਇਹ ਬੰਦ ਨਹੀਂ ਹੋਣਗੇ।